ਹਾਂਜੀ ਬਾਈ ਜੀ, ਅੱਜ ਅਸੀਂ ਆਪਣੇ ਸੁਖਵਿੰਦਰ ਸਿੰਘ ਸਿੰਦਾ ਲਹਿਰਾ, ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਭੀੜ ਤੋਂ, ਉਹਨਾਂ ਕੋਲ ਆਏ ਅੱਜ ਅਸੀਂ। ਆਪਣੇ ਪੰਜਾਬ ਦੇ ਵਿੱਚ ਤਰਨ ਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਜਿਮਨੀ ਚੋਣ ਚੱਲ ਰਹੀ ਆ, ਉਹਦੇ ਬਾਰੇ ਅਸੀਂ ਲਹਿਰਾ ਸਾਹਿਬ ਤੋਂ ਪੁੱਛਣ ਆਏ ਆ, ਮੀਟਿੰਗ ਕਰਨ ਆਏ ਆ, ਜਾਣੀ ਕਿ ਆਪਾਂ ਅੱਗੇ ਕੀ ਕਰੀਏ, ਕਿੱਦਣ ਜਾਣਾ ਅਸੀਂ, ਕਿਹੜਾ ਕਿਹੜਾ ਅਸੀਂ ਡਿਊਟੀਆਂ ਸਾਂਭਣੀਆਂ ਨੇ, ਸਰਕਾਰ ਕੰਨੀਓਂ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹ ਲਹਿਰਾ ਸਾਹਿਬ ਨੂੰ ਪੁੱਛਦੇ ਹਾਂ। ਅੱਜ ਮੀਟਿੰਗ ਕਰਨ ਆਏ ਆ ਤੇ ਹੁਣ ਲਹਿਰਾ ਸਾਹਿਬ ਤੁਹਾਨੂੰ ਦੱਸਣਗੇ। ਬਾਈ ਜੀ, ਦੱਸੋ ਤੁਸੀਂ ਵੀ ਆਪਣੀ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਆ, ਉਹਦੇ 'ਚ ਆਪਾਂ ਕਿੰਨਾ ਸਹਿਯੋਗ ਪਾ ਰਹੇ ਹਾਂ, ਕਿੰਨਾ ਜਾ ਰਹੇ ਹਾਂ?
ਸਭ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਚਾਰਾਂ ਸਾਲਾਂ ਦੇ ਵਿੱਚ ਕੰਮ ਕਰਕੇ ਦਿਖਾਏ ਨੇ। ਪੰਜਾਬ ਦੇ ਵਿੱਚ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ। ਜਿੰਨੀਆਂ ਵੀ ਮੈਂ ਵਾਅਦੇ ਨਹੀਂ ਕਹੂੰਗਾ, ਗਰੰਟੀਆਂ ਦਿੱਤੀਆਂ ਸੀ ਪਬਲਿਕ ਨੂੰ। ਗਰੰਟੀਆਂ ਕੋਈ ਪਚਾਨਵੇਂ ਪਰਸੈਂਟ ਗਰੰਟੀਆਂ ਪੂਰੀਆਂ ਕਰਤੀਆਂ। ਬਿਜਲੀ ਫ੍ਰੀ ਹੋ ਗਈ। ਗਰੰਟੀਆਂ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਕੰਮ ਕੀਤੇ ਆ। ਦੇਖੋ, ਬਹੁਤ ਸੱਚੀ ਨੀਤ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੀ ਹੋਈ ਆ। ਸ਼੍ਰੀ ਕੇਜਰੀਵਾਲ ਜੀ, ਸਰਦਾਰ ਭਗਵੰਤ ਮਾਨ ਜੀ ਔਰ ਸਾਰੇ ਬਹੁਤ ਹੀ ਜਿੰਨੇ ਵੀ ਆਪਣੇ ਪੰਜਾਬ ਦੇ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਮੈਂ ਇਹ ਕਹੂੰਗਾ ਵੀ ਬਹੁਤ ਸੱਚੀ ਨੀਤ ਨਾਲ ਚੱਲੇ ਹੋਏ ਨੇ ਔਰ ਸੱਥਾਂ ਦੇ ਵਿੱਚ ਕੰਮ ਹੁੰਦੇ ਨੇ। ਆਮ ਆਦਮੀ ਪਾਰਟੀ ਸੱਥਾਂ 'ਚ ਬੈਠ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਸਮਝ ਲਓ ਵੀ ਕੰਮ ਕਰਵਾ ਰਹੀ ਆ, ਜਿੰਨੇ ਵੀ ਪੰਜਾਬ ਦੇ ਕੰਮ ਹੋਣ ਵਾਲੇ ਨੇ। ਗਰੰਟੀਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਨੇ, ਜਿਵੇਂ ਕਿ ਆਪਣਾ ਪੰਜਾਬ ਦੀ ਨਾ ਇੱਕ ਕੋਲਬਰੀ ਪਈ ਆ ਝਾਰਖੰਡ ਦੇ ਵਿੱਚ ਕੁੱਜੂ। ਪਿਛਲੇ ਸਰਕਾਰਾਂ ਨੇ ਕਈ ਸਾਲਾਂ ਤੋਂ ਇੱਕ ਵੀ ਟਰੱਕ ਕੋਲੇ ਦਾ ਨਹੀਂ ਲੈ ਕੇ ਆਂਦਾ। ਸਰਦਾਰ ਭਗਵੰਤ ਮਾਨ ਜੀ ਨੇ ਇਸ ਤੇ ਵਿਚਾਰ ਵਟਾਂਦਰਾ ਕਰਕੇ ਇੱਕ ਗੋਇੰਦਵਾਲ ਸਾਹਿਬ ਪਲਾਂਟ ਖਰੀਦਿਆ। ਜਿਹੜਾ ਆਪਾਂ ਪਾਵਰ ਪਲਾਂਟ ਪੰਜਾਬ ਸਰਕਾਰ ਨੇ ਖਰੀਦਿਆ, ਉਹ ਬਹੁਤ ਵਾਜਬ ਰੇਟ ਤੇ ਖਰੀਦਿਆ। ਅੱਜ ਉਹਦੀ ਵੈਲਿਊ ਜੇ ਆਪਾਂ ਮੰਨੀਏ ਤਾਂ ਬਹੁਤ ਜ਼ਿਆਦਾ। ਕਿਉਂ ਇਹ ਉਹਦਾ ਇੱਕ ਵੱਡਾ ਫਾਇਦਾ ਇਹਨਾਂ ਨੇ, ਕਿਉਂ ਸਰਦਾਰ ਭਗਵੰਤ ਮਾਨ ਜੀ ਨੇ ਉਹ ਪਲਾਂਟ ਖਰੀਦਿਆ? ਆਪਾਂ ਜੇ ਸਰਕਾਰ ਦਾ ਕੋਈ ਪਲਾਂਟ ਨਹੀਂ ਸੀ, ਆਪਾਂ ਉੱਥੋਂ ਕੁੱਜੋਂ ਆਪਣਾ ਕੋਲਾ ਜਿਹੜਾ ਸਰਕਾਰ ਦਾ ਫ੍ਰੀ ਦਾ ਕੋਲਾ ਕਹਿ ਸਕਦੇ ਹਾਂ, ਉਹ ਆਪਾਂ ਲਿਆ ਨਹੀਂ ਸਕਦੇ। ਇਸ ਕਰਕੇ ਦੇਖੋ, ਉਹ ਕੋਲਾ ਫ੍ਰੀ ਦਾ ਕੋਲਾ ਸਮਝ ਲਓ ਆਉਣ ਲੱਗ ਗਿਆ ਆਪਣਾ ਹੀ ਸਰਕਾਰ ਦਾ ਉਹ ਸੀ ਕੋਲਬਰੀ ਉੱਥੇ ਝਾਰਖੰਡ ਦੇ ਵਿੱਚ ਪੰਜਾਬ ਸਰਕਾਰ ਦੀ। ਅੱਜ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਹੁੰਦਾ ਸੀ ਵੀ ਕੋਲਾ ਚੌਵੀ ਘੰਟੇ ਦਾ ਰਹਿ ਗਿਆ, ਕੋਲਾ ਦੋ ਦਿਨ ਦਾ ਰਹਿ ਗਿਆ, ਬੱਤੀ ਗੁੱਲ ਹੋਣ ਵਾਲੀ ਆ। ਅੱਜ ਨੱਬੇ ਨੱਬੇ ਦਿਨ ਦਾ ਕੋਲਾ ਐਡਵਾਂਸ ਪਿਆ, ਨੱਬੇ ਨੱਬੇ ਦਿਨ ਦਾ ਕੋਲਾ ਐਡਵਾਂਸ ਪਿਆ। ਔਰ ਮੈਂ ਇਹੀ ਕਹੂੰਗਾ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਮਾਨ ਜੀ ਨੂੰ ਗਰਾਊਂਡ ਲੈਵਲ ਤੋਂ ਚੱਲੇ ਹੋਏ ਨੇ। ਦੇਖੋ, ਹਰ ਆਮ ਲੋਕਾਂ ਦਾ ਉਹਨਾਂ ਨੂੰ ਦੁੱਖ ਤਕਲੀਫਾਂ ਪਤਾ ਕੀ ਹੁੰਦੀਆਂ ਨੇ। ਇਹ ਜਿਹੜੇ ਵੱਡੇ ਵੱਡੇ ਰਜਵਾੜੇ, ਇਹਨਾਂ ਨੇ ਪੰਜਾਬ ਤੇ ਰਾਜ ਕੀਤਾ, ਇਹਨਾਂ ਨੂੰ ਆਮ ਲੋਕਾਂ ਬਾਰੇ ਨਹੀਂ ਪਤਾ, ਗਰਾਊਂਡ ਲੈਵਲ ਬਾਰੇ ਵੀ ਕੀ ਹੁੰਦੀਆਂ ਦੁੱਖ ਤਕਲੀਫਾਂ, ਕੀ ਲੋਕਾਂ ਦਾ। ਦੇਖੋ, ਮੈਂ ਇਹੀ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।